ਹੋ ਲੱਗਿਆ ਵੰਡਣ ਸੀ ਜਦੋਂ ਦਾਤਾਰ ਦਾਤਾਂ, ਏਕਾ ਦੇ ਗਿਆ ਇੰਗਲਿਸ਼ਤਾਨੀਆਂ ਨੂੰ। ਹੋ ਰਕਬਾ ਰੂਸ ਨੂੰ ਸਭ ਤੋਂ ਵੱਧ ਦਿੱਤਾ, ਚਾਲਬਾਜ਼ ਜਾਂ ਦਿੱਤੀ ਬਰਤਾਨੀਆਂ ਨੂੰ। ਹੋ ਗਰਦਾ ਗੋਰ ਫਕੀਰ ਤੇ ਧੁੱਪ ਕਬਰਾਂ, ਦਾਤਾਂ ਦਿੱਤੀਆਂ ਫੇਰ ਮੁਲਤਾਨੀਆਂ ਨੂੰ। ਐਸ਼ੋ ਆਰਾਮ ਜਾਂ ਦਿੱਤਾ ਫਰਾਂਸ ਤਾਈਂ, ਤੇ ਹੁਸਨ ਸਭ ਤੋਂ ਵੱਧ ਈਰਾਨੀਆਂ ਨੂੰ। ਉਹ ਹਾਕੀ ਪਾਕ ਤੇ ਚਾਂਦੀ ਬਗਦਾਦ ਦਿੱਤੀ, ਉਹ ਲੋਹਾ ਸਭ ਤੋਂ ਵੱਧ ਰੋਮਾਨੀਆਂ ਨੂੰ। ਉਹ ਮਰਦ ਸ਼ੇਰ ਜਹਾਨ ਦੇ ਕੁੱਲ ਦਾਤਾ, ਤੈਂ ਦਾਤਾਂ ਦਿੱਤੀਆਂ ਹਿੰਦੁਸਤਾਨੀਆਂ ਨੂੰ। ਹੋ ਗਿਆ ਕਿਉਂ ਚੁੱਪ ਖਾਲਸਾ ਧਾਰ ਕਕਾਰਾਂ ਨੂੰ, ਬਣ ਕੇ ਤੂੰ ਸ਼ੇਰ ਭਜਾ ਦੇ ਗਿੱਦੜਾਂ ਦੀਆਂ ਡਾਰਾਂ ਨੂੰ। ਭੱਥੇ ਵਿੱਚ ਫੇਰ ਟਿਕਾ ਲੈ ਤੀਰਾਂ ਤਲਵਾਰਾਂ ਨੂੰ। ਜਿਹੜੀ ਗੱਲ ਦੁਸ਼ਮਣ ਚਾਹੁੰਦਾ ਉਹ ਮੈਂ ਕਰ ਸਕਦੀ ਨਾ, ਮੇਰਿਆਂ ਨੂੰ ਮੇਰੇ ਮਾਰਨ ਇਹ ਮੈਂ ਜਰ ਸਕਦੀ ਨਾ, ਮੇਰਿਆਂ ਨੂੰ ਮੇਰੇ ਮਾਰਨ ਇਹ ਮੈਂ ਜਰ ਸਕਦੀ ਨਾ, ਮੇਰਿਆਂ ਨੂੰ ਮੇਰੇ ਮਾਰਨ। ਆਪਣਿਆਂ ਦੀ ਕਰਾਂ ਨਿੰਦਿਆ ਚੰਗਾ ਨਾ ਲੱਗਦਾ ਏ, ਜਿਹਨੂੰ ਤੂੰ ਕਹੇ ਖਾਲਸਾ ਆਪਣਿਆਂ ਨੂੰ ਠੱਗਦਾ ਏ। ਨਸ਼ਿਆਂ ਦਾ ਦਰਿਆ ਤੇਰੀ ਹਿੱਕ ਤੇ ਵਗਦਾ ਏ, ਤੇਰੇ ਅਖੌਤੀ ਲੀਡਰ ਤੇਰੀ ਜੜ੍ਹ ਪੱਟਣਗੇ। ਜਿਨ੍ਹਾਂ ਲਈ ਅੱਥਰੂ ਕੇਰੇ ਤੇਰਾ ਮੁੱਲ ਵੱਟਣਗੇ, ਜਿਨ੍ਹਾਂ ਲਈ ਅੱਥਰੂ ਕੇਰੇ ਤੇਰਾ ਮੁੱਲ ਵੱਟਣਗੇ, ਜਿਨ੍ਹਾਂ ਲਈ ਅੱਥਰੂ ਕੇਰੇ। ਕਿੱਥੇ ਗਿਆ ਵੀਰ ਖਾਲਸਾ ਲੱਖਾਂ ਨਾਲ ਲੜਨ ਵਾਲਾ, ਦੁਸ਼ਮਣ ਦੀਆਂ ਫੌਜਾਂ ਦੇ ਵਿੱਚ ਧੁੱਸ ਦੇ ਕੇ ਵੜਨ ਵਾਲਾ, ਵੈਰੀ ਦੇ ਘੋੜਿਆਂ ਦੀਆਂ ਵਾਗਾਂ ਨੂੰ ਫੜਨ ਵਾਲਾ, ਮੌਤ ਨੂੰ ਵਰਨ ਵਾਲਿਆ ਇਹ ਕੀ ਪਿਆ ਕਰਦਾ ਏ? ਜਿਹੜੇ ਤੈਨੂੰ ਮਾਰਨਾ ਚਾਹੁੰਦੇ ਉਹਨਾਂ ਲਈ ਮਰਦਾ ਏ, ਜਿਹੜੇ ਤੈਨੂੰ ਮਾਰਨਾ ਚਾਹੁੰਦੇ ਉਹਨਾਂ ਲਈ ਮਰਦਾ ਏ, ਜਿਹੜੇ ਤੈਨੂੰ ਮਾਰਨਾ ਚਾਹੁੰਦੇ। ਸਭਨਾਂ ਦਾ ਸ਼ਬਦ ਗੁਰੂ ਹੈ, ਹਰ ਇੱਕ ਨੂੰ ਕਹਿੰਦੇ ਹਾਂ, ਪਹਿਲਾਂ ਨਾ ਬਾਹਰ ਘਰ ਦੇ ਭਾਣੇ ਵਿੱਚ ਰਹਿੰਦੇ ਹਾਂ। ਘੇਰੇ ਕੋਈ ਗੁਰੂ ਘਰਾਂ ਨੂੰ ਸੀਰੀਅਸ ਲੈਂਦੇ ਹਾਂ, ਹਿੱਕ ਦੇ ਨਾਲ ਬੰਬ ਬੰਨ੍ਹ ਕੇ ਦੁਸ਼ਮਣ ਵਿੱਚ ਵੱਜਦੇ ਹਾਂ। ਚੰਡੀਗੜ੍ਹ, ਦਿੱਲੀ, ਪੂਨਾ, ਲੰਡਨ ਵਿੱਚ ਗੱਜਦੇ ਹਾਂ। ਚੰਡੀਗੜ੍ਹ, ਦਿੱਲੀ, ਪੂਨਾ, ਲੰਡਨ ਵਿੱਚ ਗੱਜਦੇ ਹਾਂ। ਚੰਡੀਗੜ੍ਹ, ਦਿੱਲੀ, ਪੂਨਾ।
ਕੁਰਸੀ ਦੇ ਯਾਰ ਦੁਬਾਰੇ ਫੇਰ ਤੈਨੂੰ ਵਰਤਣਗੇ, ਜਿਨ੍ਹਾਂ ਨੇ ਜੰਮਿਆ ਤੈਨੂੰ ਵੇਖਣ ਨੂੰ ਤਰਸਣਗੇ। ਤੋਪਾਂ ਤਲਵਾਰਾਂ ਦੇ ਨਾਲ ਸੂਰਿਆ ਤੈਨੂੰ ਪਰਖਣਗੇ। ਲੜੀ ਇਤਿਹਾਸ ਵਾਲੀ ਕਦੋਂ ਤੂੰ ਜੋੜੇਂਗਾ? ਦਿੱਲੀ ਦੀ ਨਸਲ ਕੁਸ਼ੀ ਦਾ ਕਦੋਂ ਮੁੱਲ ਮੋੜੇਂਗਾ? ਦਿੱਲੀ ਦੀ ਨਸਲ ਕੁਸ਼ੀ ਦਾ ਕਦੋਂ ਮੁੱਲ ਮੋੜੇਂਗਾ? ਦਿੱਲੀ ਦੀ ਨਸਲ ਕੁਸ਼ੀ ਦਾ। ਦੁਨੀਆ ਦੀ ਕਦੇ ਗੁਲਾਮੀ ਮੈਂ ਨਾ ਕਬੂਲਦਾ, ਕੋਨੇ ਕੋਨੇ ਤੇ ਵੇਖੀਂ ਕੇਸਰੀ ਝੂਲਦਾ। ਜਿਗਰੇ ਨਾਲ ਲਿਖਦਾ ਸਤਨਾਮ, ਜਿਗਰੀ ਜੋ ਫੂਲਦਾ। ਮੰਨਦੀ ਏ ਲੋਹਾ ਦੁਨੀਆ ਸਾਡੀਆਂ ਅਕਲਾਂ ਦਾ। ਗਿੱਦੜ ਕੀ ਨਾਸ ਕਰਨਗੇ ਸ਼ੇਰਾਂ ਦੀਆਂ ਨਸਲਾਂ ਦਾ। ਗਿੱਦੜ ਕੀ ਨਾਸ ਕਰਨਗੇ ਸ਼ੇਰਾਂ ਦੀਆਂ ਨਸਲਾਂ ਦਾ। ਗਿੱਦੜ ਕੀ ਨਾਸ ਕਰਨਗੇ।